Fazilka ਪੁਲਿਸ ਨੇ ਇੱਕ ਸੌ ਸੰਤਾਲੀ ਮੁਕੱਦਮਿਆਂ ਦੇ ਵਿੱਚ ਬਰਾਮਦ ਕੀਤੀ ਡਰੱਗ ਦੀ ਖੇਪ ਨੂੰ ਕੀਤਾ ਨਸ਼ਟ। Fazilka ਦੇ ਐਸਐਸਪੀ ਸਰਦਾਰ ਮਨਜੀਤ ਸਿੰਘ ਢੇਸੀ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ Fazilka ਦੇ ਐਸਐਸਪੀ ਸਰਦਾਰ ਮਨਜੀਤ ਸਿੰਘ ਢੇਸੀ ਦੀ ਅਗਵਾਈ ਹੇਠ ਪੰਜਾਹ ਕਿਲੋ ਹੈਰੋਇਨ, ਪੰਜ ਸੌ ਪੰਜਾਹ ਕਿਲੋ ਚੂਰਾ ਪੋਸਤ, ਢਾਈ ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਅਤੇ ਅਫੀਮ ਦੀ ਖੇਪ ਨੂੰ ਨਸ਼ਟ ਕਰ ਦਿੱਤਾ ਹੈ। ਇਹ ਜਾਣਕਾਰੀ Fazilka ਦੇ ਐਸਐਸਪੀ ਸਰਦਾਰ ਮਨਜੀਤ ਸਿੰਘ ਢੇਸੀ ਵੱਲੋਂ ਮੀਡੀਆ ਨਾਲ ਸਾਂਝੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਇਹ ਨਸ਼ਿਆਂ ਦੇ ਉਲਟ ਜਿਹੜੀ ਡਰਾਈਵ ਚੱਲ ਰਹੀ ਹੈ ਸਾਰੇ ਸਟੇਟ ਦੇ ਵਿੱਚ, ਉਸ ਦੇ ਵਿੱਚ ਡਿਟੈਕਸ਼ਨ ਦਾ ਪਾਰਟ ਤਾਂ ਹੈਗਾ ਹੈਗਾ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ, ਪਰ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਪੰਜਾਬ ਵੱਲੋਂ ਜਿਹੜੀਆਂ ਹੈਗੀਆਂ ਹਦਾਇਤਾਂ ਇਹ ਸਾਰੇ ਅਫਸਰਾਂ ਨੂੰ ਸੀਗੀਆਂ ਕਿ ਸਾਰਿਆਂ ਨੇ ਜਿਹੜਾ ਹੈਗਾ ਡਰੱਗ ਜਿਹੜੀ ਡਿਸਪੋਜ਼ਲ ਹੈ ਉਹਦੇ ਵਿੱਚ ਵੀ ਪ੍ਰੋਪਰ ਜਿਹੜੀ ਡਰਾਈਵ ਚਲਾ ਕੇ ਆਪਾਂ ਵੱਧ ਤੋਂ ਵੱਧ ਜਿਹੜੇ ਕੇਸਿਸ ਜਿਹੜੇ ਹੈਗੇ ਡਰੱਗਸ ਦੇ, ਉਹਨਾਂ ਨੂੰ ਡਿਸਪੋਜ਼ ਆਫ ਕਰਨਾ। ਸੋ ਉਹਦੇ ਵਿੱਚ ਹੀ ਸਾਰੇ ਸਟੇਟ 'ਚ ਜਿਹੜੀ ਅੱਜ ਜਿਹੜੀ ਹੈਗੀ ਹੈ ਇਹਦੀ ਡਰੱਗ ਡਿਸਪੋਜ਼ਲ ਦੀ ਜਿਹੜੀ ਅੱਜ ਇੱਕ ਦਿਨ ਮੁਕੱਰਰ ਕਰਕੇ ਸੋ ਸਾਰੇ ਪਾਸੇ ਜਿਹੜਾ ਹੈਗਾ ਇਹਦਾ ਡਰੱਗਸ ਜਿਹਨੇ ਸਾਡੇ ਕੋਲ ਜਿਹੜੇ ਡਰੱਗਸ ਦੇ ਅਸੀਂ ਆਰਡਰ ਹਾਸਲ ਕਰਕੇ ਜਿਹੜਾ ਹੈਗਾ ਉਹਨਾਂ ਦੀ ਅੱਜ ਡਿਸਪੋਜ਼ਲ ਜਿਹੜੀ ਕੀਤੀ ਹੈਗੀ ਹੈ, ਜਿਹਦੇ ਸਾਡੇ ਡਿਸਟ੍ਰਿਕਟ ਦੇ ਇੱਕ ਸੌ ਸੰਤਾਲੀ ਕੇਸ ਹੈਗੇ ਆ ਜੀ। ਸੋ ਉਹਦੇ ਵਿੱਚ ਹੈਰੋਇਨ ਹੈਗਾ ਜੀ ਜਿਹੜੀ ਮੇਨ ਆ, ਉਹ ਨੀਅਰ ਅਬਾਊਟ ਪੰਜਾਹ ਕੇਜੀ, ਉਣੰਜਾ ਕਿਲੋ ਛੇ ਸੌ ਬਾਈ ਗ੍ਰਾਮ ਸੇ ਸਾਢੇ ਪੰਜ ਸੌ ਕਿਲੋ ਪੋਪੀ ਹਸਕ, ਦੋ ਲੱਖ ਉਣੱਤਰ ਹਜ਼ਾਰ ਜਿਹੜੀਆਂ ਹੈਗੀਆਂ ਉਹ ਐਨਡੀਪੀਐਸ ਜਿਹੜੀਆਂ ਕਵਰ ਹੁੰਦੀਆਂ ਟੈਬਲੇਟਸ ਉਹ ਆ, ਔਰ ਸਤੱਤਰ ਕਿਲੋ ਜਿਹੜੀ ਓਪੀਅਮ ਆ ਉਹਦੇ ਜਿਹੜੇ ਵੱਖਰੇ ਆਰਡਰ ਲਏ ਹੋਏ, ਕਿਉਂਕਿ ਉਹ ਇੱਥੇ ਡਿਸਟਰੋਏ ਨਹੀਂ ਹੁੰਦੀ, ਉਹਨੂੰ ਵੱਖਰਾ ਨਿਮਿਚ ਜਮ੍ਹਾਂ ਕਰਾਉਣਾ ਪੈਂਦਾ ਉਹਦੇ ਆਰਡਰ ਲੈ ਕੇ, ਤਾਂ ਉਹਦਾ ਇੱਕ ਵੱਖਰਾ ਪ੍ਰੋਸੀਜਰ ਚਲਾਇਆ। ਔਰ ਇਹ ਸਾਰਾ ਜਿਹੜਾ ਹੈਗਾ ਇਹ ਬੜੇ ਵੱਡੇ ਪੱਧਰ ਤੇ ਜਿਹੜਾ ਹੈਗਾ ਜਿੰਨੇ ਵੀ ਸਾਡੇ ਕੋਲ ਰਿਕਵਰੀਜ਼ ਹੁੰਦੀਆਂ ਉਹਦੀਆਂ ਅਸੀਂ ਜਿਹੜੀਆਂ ਹੈਗੀਆਂ ਸਮੇਂ-ਸਮੇਂ ਤੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਨਸ਼ਟ ਕਰਾਉਂਦੇ ਆ, ਪਰ ਅੱਜ ਜਿਹੜਾ ਹੈਗਾ ਸਾਰੇ ਸਟੇਟ ਦੇ ਵਿੱਚ ਜਿਹੜਾ ਹੈ ਕਰਾਇਆ ਗਿਆ। ਸੋ ਇੱਕ ਸਪੈਸ਼ਲ ਡਰਾਈਵ ਚਲਾ ਕੇ ਵੱਧ ਤੋਂ ਵੱਧ ਜਿਹੜੀ ਹੈਗੀ ਅਸੀਂ ਜਿਹੜਾ ਹੈਗਾ ਨਸ਼ਿਆਂ ਦੇ ਉਲਟ ਜਿਹੜੀ ਕਾਰਵਾਈ, ਬੇਸ਼ੱਕ ਉਹ ਪ੍ਰਾਪਰਟੀ ਅਟੈਚਮੈਂਟ ਦੀ ਆ, ਬੇਸ਼ੱਕ ਉਹ ਡਰੱਗ ਡਿਸਪੋਜ਼ਲ ਦੀ ਆ, ਬੇਸ਼ੱਕ ਉਹਨਾਂ ਦੀ ਕੋਈ ਮੂਵੇਬਲ ਪ੍ਰਾਪਰਟੀ ਹੈਗੀ ਆ ਉਹ ਅਕਵਾਇਰ ਕੀਤੀ ਹੋਈ ਨਸ਼ਾ ਸਮਗਲਰਸ ਵੱਲੋਂ, ਉਹਦੇ ਅਗੇਂਸਟ ਜਿਹੜੀ ਹੈਗੀ ਹੈ ਲਗਾਤਾਰ ਡਰਾਈਵ ਚੱਲ ਰਹੀ ਹੈ।